ਜਿਹੜਾ ਵੀਰ ਮਾਰਿਆ ਗਿਆ, ਉਹਦਾ ਨਾਮ ਨਰਿੰਦਰਦੀਪ ਆ। ਤੇ ਸਿਰਫ ਬੋਲ ਕੇ ਚਲੇ ਜਾਣ ਦੇ ਨਾਲ ਇਨਸਾਫ ਨਹੀਂ ਮਿਲਦੇ, ਡਟਣਾ ਪੈਂਦਾ ਮੈਦਾਨ ਦੇ ਵਿੱਚ। ਜਿੱਥੋਂ ਤੱਕ ਪੰਜਾਬ ਸਰਕਾਰ ਦਾ ਇੱਕ ਪੁਲਿਸ ਸਟੇਟ ਜਿਹੜਾ ਖੜਨ ਦਾ ਖੜਾ ਕਰਨ ਦਾ ਇਰਾਦਾ ਹੈਗਾ, ਉਹਦੇ ਬਾਰੇ ਪਹਿਲਾਂ ਵੀ ਕਾਫੀ ਬੁਲਾਰਿਆਂ ਨੇ ਬੋਲਿਆ, ਪਰ ਜਿਹੜਾ ਇਹ ਕੁਝ ਕੀਤਾ ਜਾ ਰਿਹਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ, ਪਰ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਕਿੰਨਾ ਕੁ ਹਕੀਕੀ ਆ, ਇਸ ਗੱਲ ਨੂੰ ਜਰਾ ਸਮਝਣਾ ਪਏਗਾ। ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਪੰਜਾਬ ਸਰਕਾਰ, ਜਿਹੜੇ ਹੁਣ ਵਿਧਾਨ ਸਭਾ ਸਪੀਕਰ ਆ ਪੰਜਾਬ ਸਰਕਾਰ ਦੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੇ ਕਿਹਾ ਸੀਗਾ ਕਿ ਚਾਰ ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਕਰ ਦਿੱਤਾ ਜਾਊਗਾ, ਨਸ਼ਾ ਖਤਮ ਕਰ ਦਿੱਤਾ ਜਾਊਗਾ। ਚਾਰ ਮਹੀਨੇ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਚਾਰ ਮਹੀਨੇ ਦਸ ਵਾਰ ਲੰਘ ਚੁੱਕੇ ਆ ਤੇ ਹੁਣ ਉਹ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ। ਇਸ ਤੋਂ ਪਹਿਲਾਂ ਕੀ ਕਰ ਰਹੇ ਸੀ? ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਗੁਰਬਾਣੀ ਦੀ ਸਹੁੰ ਖਾ ਕੇ ਕਿਹਾ ਸੀਗਾ, ਉਹਨੇ ਹਫ਼ਤਿਆਂ ਦੀ ਗੱਲ ਕੀਤੀ ਸੀ। ਅਕਾਲੀ ਭਾਜਪਾ ਸਰਕਾਰ ਰਹੀ। ਇੱਕ ਅੰਦੋਲਨ ਦੌਰਾਨ ਮੈਂ ਮੁਕਤਸਰ ਜੇਲ੍ਹ ਦੇ ਵਿੱਚ ਸੀ ਤਾਂ ਇੱਕ ਮੁੰਡਾ ਫਾਜ਼ਿਲਕਾ ਦਾ ਜਿਹੜਾ ਬਾਰਾਂ ਸਾਲ ਦੀ ਕੈਦ ਭੁਗਤ ਰਿਹਾ ਸੀ, ਬਾਰਡਰ ਪਾਰ ਤੋਂ ਚਿੱਟਾ ਲੈ ਕੇ ਆਉਂਦਾ ਸੀ, ਇੱਧਰ ਵੇਚਦਾ ਸੀ, ਸੀ ਇੱਕੋ ਬੈਰਕ ਸੀ। ਉਹਨੇ ਬਹੁਤ ਸਾਰੀਆਂ ਗੱਲਾਂ ਦੱਸੀਆਂ ਕਿ ਇਹਦੇ ਚ ਪੁਲਿਸ, ਬੀਐਸਐਫ ਸਾਰਾ ਕੁਝ ਰਲ ਮਿਲ ਕੇ ਚੱਲਦਾ। ਇਹਨੂੰ ਕਿਸੇ ਇਹ ਜਿੰਨਾ ਚਿਰ ਇਹ ਪੈਸਾ ਕਮਾਉਣ ਵਾਲਾ ਸਿਸਟਮ ਆ, ਜਿਹਦੇ 'ਚ ਪੈਸਾ ਹੀ ਪਿਓ ਆ, ਓਨਾ ਸਮਾਂ ਨਸ਼ਾ ਨਹੀਂ ਰੁਕ ਸਕਦਾ।
ਉਹ ਕਹਿੰਦਾ ਮੈਂ ਅੰਮ੍ਰਿਤਸਰ ਜੇਲ੍ਹ ਤੋਂ ਬਦਲ ਕੇ ਇੱਥੇ ਆਇਆ। ਜਦੋਂ ਅੰਮ੍ਰਿਤਸਰ ਤੋਂ ਅਰੁਣ ਜੇਤਲੀ ਚੋਣ ਹਾਰਿਆ ਲੋਕ ਸਭਾ ਦੀ, ਤਾਂ ਉਹਨਾਂ ਨੂੰ ਲੱਗਿਆ, ਕਿਉਂਕਿ ਕੇਂਦਰ ਚੋਂ ਵਜ਼ੀਰ ਬਣਾਉਣਾ ਸੀ, ਵੀ ਹੇਠੀ ਹੋ ਗਈ ਭਾਜਪਾ ਦੀ, ਵੀ ਕਾਰਨ ਬਣਿਆ ਵੀ ਅਕਾਲੀ ਭਾਜਪਾ ਸਰਕਾਰ ਦੇ ਵੇਲੇ ਚਿੱਟਾ ਬਹੁਤ ਆਇਆ, ਇਸ ਕਰਕੇ ਜੇਤਲੀ ਹਾਰਿਆ, ਇਹਦੇ ਖਿਲਾਫ ਕਾਰਵਾਈ ਕਰੋ। ਕਹਿੰਦਾ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਇੰਨੇ ਲੋਕ ਫੜ ਫੜ ਕੇ ਸੁੱਟੇ ਗਏ। ਉਹ ਕਹਿੰਦਾ ਜਿਸ ਬੈਰਕ ਦੇ ਵਿੱਚ ਮੈਂ ਸੀ, ਜੇ ਕੋਈ ਜੇਲ੍ਹ ਗਿਆ ਉਹ ਗੱਲ ਨੂੰ ਚੰਗੀ ਤਰ੍ਹਾਂ ਸਮਝ ਸਕਦਾ, ਜਦੋਂ ਰਾਤ ਨੂੰ ਬੰਦੀ ਹੋ ਜਾਂਦੀ ਸੀ, ਜਿਸ ਬੈਰਕ ਚੋਂ ਕਹਿੰਦਾ ਮੈਂ ਸੀ, ਲੋਕ ਐ ਬੈਰਕ 'ਚ ਖੜੇ ਹੁੰਦੇ ਸੀ ਜਿਵੇਂ ਟ੍ਰੇਨ ਜਾਂ ਬੱਸ ਭਰੀ ਹੁੰਦੀ ਆ, ਬਹਿਣ ਲਈ ਸੀਟ ਨਹੀਂ ਹੁੰਦੇ, ਲਮਕਦੇ ਹੁੰਦੇ, ਕਿਸੇ ਨੇ ਬਾਂਹ ਇੱਧਰ ਪਾੜੀ ਹੁੰਦੀ ਆ, ਇੱਧਰੋਂ ਕੋਈ ਚੀਜ਼ ਨੂੰ ਹੱਥ ਪਾਇਆ ਹੁੰਦਾ। ਐ ਕਹਿੰਦਾ ਬੈਰਕ 'ਚ ਖੜ ਖੜ ਕੇ ਰਾਤਾਂ ਲੋਕਾਂ ਨੇ ਕੱਟੀਆਂ। ਤੇ ਕਹਿੰਦਾ ਜਿਹੜੇ ਉੱਥੇ ਬੈਰਕ 'ਚ ਪਹਿਲਾਂ ਸੀ ਹਵਾਲਾਤੀ ਜਾਂ ਕੈਦੀ, ਜਿਹੜਾ ਉੱਥੇ ਉਹ ਸੀਮੈਂਟ ਦਾ ਬੈੱਡ ਬਣਿਆ ਜਿਹਨੂੰ ਜੇਲ੍ਹ ਦੀ ਭਾਸ਼ਾ 'ਚ ਖੱਡਾ ਕਹਿੰਦੇ ਆ, ਕਹਿੰਦਾ ਜਿਨ੍ਹਾਂ ਕੋਲੇ ਉਹ ਖੱਡਾ ਸੀ ਤਾਂ ਕਹਿੰਦਾ ਇੰਨੇ ਜੇਲ੍ਹ 'ਚ ਲੋਕ ਤੂੜ ਤੇ ਉਸ ਖੱਡੇ ਤੇ ਰਾਤ ਨੂੰ ਸੌਣ ਦਾ ਪੰਜ ਸੌ ਰੁਪਿਆ ਕਿਰਾਇਆ ਸੀ। ਵੀ ਅੱਜ ਰਾਤ ਮੈਨੂੰ ਪੈ ਲੈਣ ਦੇ ਪੰਜ ਸੌ ਰੁਪਿਆ। ਜਦੋਂ ਤੜਕੇ ਬੈਰਕ ਖੁੱਲਦੀ ਸੀ, ਬਾਹਰ ਜਾ ਕੇ ਮੈਦਾਨ 'ਚ ਲੋਕ ਡਿੱਗਦੇ ਸੀ ਖੁੱਲੇ 'ਚ। ਪਰ ਕੀ ਉਹ ਸਰਕਾਰ ਨੇ ਚਿੱਟਾ ਖਤਮ ਕਰਤਾ, ਨਸ਼ਾ ਖਤਮ ਕਰਤਾ? ਤੋ ਇਹ ਲਗਾਤਾਰ ਸਰਕਾਰਾਂ ਹੁਣ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਕਹਿੰਦੇ ਜਿਹੜਾ ਛੇੜਿਆ, ਉਹਦੇ ਤਹਿਤ ਸਾਡੇ ਇਸ ਵੀਰ ਦਾ ਜਿਹੜਾ ਸੀਗਾ ਬਠਿੰਡੇ ਦੀ ਪੁਲਿਸ ਨੇ ਕੋਹ ਕੋਹ ਕੇ ਜਿਹੜਾ ਸੀ ਕਤਲ ਕੀਤਾ। ਤੇ ਕੱਲ ਨੂੰ ਡੈਡਲਾਈਨ ਆ ਕਿ ਪਰਸੋਂ ਤੋਂ ਨਸ਼ਾ ਨਹੀਂ ਮਿਲਣਾ। ਤੁਹਾਨੂੰ ਪਤਾ ਲੱਗ ਜੂ ਕਿ ਜੋ ਪਹਿਲੀਆਂ ਸਰਕਾਰਾਂ ਦੀ ਕਰਤੂਤ ਸੀ ਉਹੀ ਇਹਨਾਂ ਦੀ ਆ। ਪੰਜਾਬ ਦੇ ਵਿੱਚ ਨਸ਼ਾ ਧੜਾ ਧੜ ਵਿਕ ਰਿਹਾ ਤੇ ਵਿਕਦੇ ਰਹਿਣਾ। ਪੰਜਾਬ ਦਾ ਜੇਲ੍ਹਾਂ ਦਾ ਸਾਬਕਾ ਡੀਜੀਪੀ ਸ਼ਸ਼ੀਕਾਂਤ, ਉਹ ਕਹਿੰਦਾ ਜਦੋਂ ਮੈਂ ਇੰਟੈਲੀਜੈਂਸੀ ਸੀ, ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਪੌਣੇ ਦੋ ਸੌ ਬੰਦਿਆਂ ਦੀ ਲਿਸਟ ਦਿੱਤੀ ਕਿ ਪੰਜਾਬ ਦੇ ਆ ਸਿਆਸਤਦਾਨ, ਆ ਪੁਲਿਸ ਅਧਿਕਾਰੀ, ਆ ਜੇਲ੍ਹਾਂ ਦੇ ਸੁਪਰਡੈਂਟ, ਡਿਪਟੀ ਸੁਪਰਡੈਂਟ, ਆ ਸਿਆਸਤਦਾਨ, ਇਹ ਪੌਣੇ ਦੋ ਸੌ ਬੰਦਾ ਪੰਜਾਬ ਦੇ ਵਿੱਚ ਨਸ਼ੇ ਦਾ ਧੰਦਾ ਕਰ ਰਿਹਾ। ਉਹ ਡੀਜੀਪੀ ਸ਼ਸ਼ੀਕਾਂਤ ਜਿਹੜੇ ਜੇਲ੍ਹਾਂ ਦੇ ਡੀਜੀਪੀ ਰਹੇ, ਉਹਨਾਂ ਦੀ ਰਿਪੋਰਟ ਅੱਜ ਤੱਕ ਜਨਤਕ ਨਹੀਂ ਕੀਤੀ, ਅੱਜ ਤੱਕ ਕਿਸੇ ਤੇ ਕਾਰਵਾਈ ਨਹੀਂ ਕੀਤੀ।
ਕਿਉਂਕਿ ਰਿਪੋਰਟ ਵਿਚਲੇ ਜਿਹੜੇ ਨਾਮ ਆ, ਬਦਲ ਬਦਲ ਕੇ ਪੰਜਾਬ ਦੀ ਸੱਤਾ ਤੇ ਕਾਬਜ਼ ਹੋ ਰਹੇ ਆ। ਉਹ ਬਦਲ ਬਦਲ ਕੇ ਐਸਐਚਓ ਤੋਂ ਡੀਐਸਪੀ, ਐਸਐਸਪੀ, ਡੀਆਈਜੀ ਬਣ ਰਹੇ ਆ। ਇਸ ਕਰਕੇ ਸਾਨੂੰ ਇਹ ਸਮਝਣਾ ਪਏਗਾ ਕਿ ਜਿਹੜਾ ਇੱਕ ਬਹੁਤ ਵੱਡਾ ਭੁਲੇਖਾ ਕਿ ਪੁਲਿਸ ਤੁਹਾਡੀ ਰਾਖੀ ਕਰਦੀ ਆ। ਪੁਲਿਸ ਕਿੰਨੀ ਕੁ ਰਾਖੀ ਕਰਦੀ ਆ? ਪੁਲਿਸ ਨੇ ਜਿਸ ਤਰ੍ਹਾਂ ਸਾਡੇ ਨਰਿੰਦਰਦੀਪ ਦੀ ਰਾਖੀ ਕੀਤੀ ਹੈ, ਦੇਖ ਲਿਆ ਸਭ ਨੇ। ਇਹ ਆ ਉਹਦਾ ਰਾਖੀ ਕਰਨ ਦਾ ਤਰੀਕਾ। ਜੇ ਕਿਤੇ ਸਾਨੂੰ ਲੋੜ ਆ, ਕਿਸੇ ਨੇ ਕਹਿਤਾ, ਤੁਸੀਂ ਆ ਕਹਿ ਦੋ ਸ਼ਹਿਰੀ ਲੋਕ ਕਿ ਚੋਰੀਆਂ ਹੋ ਰਹੀਆਂ ਦੁਕਾਨਾਂ ਤੇ, ਤੁਹਾਨੂੰ ਕਹਿਣਗੇ ਚੌਂਕੀਦਾਰ ਰੱਖ ਲਓ, ਤੇ ਤੁਸੀਂ ਵੀ ਤਾਂ ਰੱਖੇ ਹੋਏ ਆ। ਕਿ ਤੁਸੀਂ ਸਿਰਫ ਇਹੀ ਕਰਨਾ ਕਿ ਢਿੱਡ ਬੱਤੀ ਇੰਚ, ਚੌਂਤੀ ਇੰਚ, ਅਠੱਤੀ ਇੰਚ, ਪਟਾਕਾ ਪੈਣ ਵਾਲਾ ਹੋ ਜਾਂਦਾ ਹਰਾਮ ਦੀਆਂ ਖਾ ਖਾ ਕੇ, ਪਰ ਰਾਖੀ ਤੁਸੀਂ ਜਿਹੜੀ ਆ ਲੁਟੇਰਿਆਂ ਚੋਰ ਉਚੱਕਾਂ ਦੀ ਆ ਕਰਦੇ ਆ। ਸਾਨੂੰ ਕਹਿੰਦੇ ਚੌਂਕੀਦਾਰ ਰੱਖ ਲਓ ਦੁਕਾਨਦਾਰ ਦੁਕਾਨਾਂ ਦੀ ਰਾਖੀ ਵਾਸਤੇ। ਜੇ ਪਿੰਡ 'ਚ ਲੋੜ ਪੈ ਜੇ, ਠੀਕਰੀ ਪਹਿਰਾ ਲਾ ਲਓ ਵਾਰੀ ਵਾਰੀ। ਕਦੇ ਮੁੱਖ ਮੰਤਰੀ ਨੂੰ ਕਿਹਾ ਵੀ ਤੂੰ ਠੀਕਰੀ ਪਹਿਰਾ ਲਾ ਲਾ, ਉੱਤੋਂ ਉਹਦੇ ਮਗਰ ਸੈਂਕੜੇ ਤੁਰੇ ਫਿਰਦੇ ਹੋ? ਕਦੇ ਕਿਸੇ ਐਮਐਲਏ ਨੂੰ ਕਿਹਾ ਕਿ ਠੀਕਰੀ ਪਹਿਰਾ ਲਾ ਲਾ, ਵੀ ਉਹਦੇ ਮਗਰ ਸੈਂਕੜੇ ਤੁਰੇ ਫਿਰਦੇ ਹੋ? ਸਿਰਫ ਤੇ ਸਿਰਫ ਹੱਕ ਮੰਗਦੇ ਲੋਕਾਂ ਤੇ ਡਾਂਗ ਮਾਰਨੀ, ਉਹਨਾਂ ਨੂੰ ਤੜਫਾਉਣਾ, ਤੇ ਜਦੋਂ ਪੁਲਿਸ ਦੀ ਦਹਿਸ਼ਤ ਪਾਉਣੀ ਹੁੰਦੀ ਆ, ਉਹਦੇ ਚ ਬੇਗੁਨਾਹ ਤੇ ਇਨੋਸੈਂਟ ਲੋਕਾਂ ਨੂੰ ਇਸ ਤਰ੍ਹਾਂ ਕਤਲ ਕਰਨਾ ਕਿ ਲੋਕ ਪੁਲਿਸ ਨੂੰ ਵੇਖ ਕੇ ਥਰ ਥਰ ਕੰਬਣ। ਇਹ ਸੁਤੇ ਸਿੱਧ ਨਹੀਂ ਹੋ ਰਿਹਾ। ਜਦੋਂ ਪੰਜਾਬ ਦਾ ਮੁੱਖ ਮੰਤਰੀ, ਜਿਹੜਾ ਗ੍ਰਹਿ ਮੰਤਰੀ ਵੀ ਆ, ਜਦੋਂ ਇਹ ਕਹਿੰਦਾ ਕਿ ਪੀਲਾ ਪੰਜਾ ਚੱਲੂਗਾ, ਜਦੋਂ ਐਨਕਾਊਂਟਰ ਕਰਨ ਵਾਸਤੇ ਕਰਨ ਵਾਲਿਆਂ ਲਈ ਉਹ ਦਸ ਦਸ ਲੱਖ ਦੇ ਇਨਾਮ ਐਲਾਨ ਦਾ, ਜਿਹੜੇ ਪੁਲਿਸ ਵਾਲਿਆਂ ਦੇ ਲੋਕਾਂ ਦੇ ਦੋਸ਼ ਆ ਉਹਨਾਂ ਨੂੰ ਐਸਐਸਪੀ ਤੋਂ ਡੀਆਈਜੀ ਪ੍ਰਮੋਟ ਕਰਦਾ, ਤਾਂ ਫਿਰ ਜਿਹੜਾ ਇਹ ਸਰਕਾਰੀ ਅੱਤਵਾਦ ਖਾਕੀ ਵਰਦੀ 'ਚ ਚੱਲ ਰਿਹਾ, ਫਿਰ ਉਸ ਅੱਤਵਾਦੀ ਗਰੋਹ ਦਾ ਸਰਗਨਾ ਪੰਜਾਬ ਦਾ ਮੁੱਖ ਮੰਤਰੀ ਆ। ਇਸ ਕਰਕੇ ਕੋਈ ਵੀ ਆਪਣੇ ਗਰੋਹ ਦੀਆਂ ਕਾਰਵਾਈਆਂ ਤੇ ਅਫਸੋਸ ਨਹੀਂ ਪ੍ਰਗਟ ਕਰਦਾ ਹੁੰਦਾ, ਕੋਈ ਵੀ ਆਪਣੇ ਗਰੋਹ ਦੀਆਂ ਕਾਰਵਾਈਆਂ ਰੋਕਦਾ ਨਹੀਂ ਹੁੰਦਾ। ਤੇ ਜਿਵੇਂ ਪਹਿਲੇ ਬੁਲਾਰਿਆਂ ਨੇ ਕਿਹਾ, ਕਿਸਾਨ ਨਿੱਤਰੇ ਕਾਰਪੋਰੇਟ ਦੇ ਖਿਲਾਫ ਕਿਸਾਨ ਜਥੇਬੰਦੀਆਂ ਤੇ ਇੱਥੇ ਵੀ ਆਈਆਂ। ਇਹਦੇ 'ਚ ਕਿਸਾਨ ਜਥੇਬੰਦੀਆਂ ਦਾ ਕੀ ਹਿੱਤ ਆ? ਇਹੀ ਹਿੱਤ ਆ ਨਾ ਕਿ ਇਨਸਾਫ ਮਿਲੇ ਪਰਿਵਾਰ ਨੂੰ।
ਅਸਲ ਦੇ ਵਿੱਚ ਕੀ ਕਿ ਜੋ ਕਾਰਪੋਰੇਟ ਦਾ ਪੂਰੀ ਦੁਨੀਆ 'ਚ ਇੱਕ ਨਾਰਾ ਕਿ get big or get out, ਕਿ ਅਸੀਂ ਲੱਖ ਕਿੱਲੇ ਦਾ ਫਾਰਮ ਬਣਾਉਣਾ, ਬਿਲ ਗੇਟਸ ਕੋਲੇ ਚਾਰ ਲੱਖ ਕਿੱਲਾ ਜ਼ਮੀਨ ਆ, ਉਹ ਛੋਟੇ ਦਰਮਿਆਨੇ ਨੂੰ ਖੇਤੀ ਚੋਂ ਬਾਹਰ ਕਰਨਾ ਚਾਹੁੰਦੇ ਆ। ਇੱਥੇ ਵੱਡੇ ਮਾਲ ਖੁੱਲਣੇ ਆ, ਛੋਟੇ ਦਰਮਿਆਨੇ ਦੁਕਾਨਦਾਰ ਨੂੰ ਬਾਹਰ ਕਰਨਾ ਚਾਹੁੰਦੇ, ਵੱਡੇ ਮਾਲ ਹੀ ਖੋਲ੍ਹਣਾ ਚਾਹੁੰਦੇ ਆ। ਜਿੱਥੇ ਪੰਜ ਸੌ ਬੰਦਾ ਆਪਣੀ ਰੋਜੀ ਰੋਟੀ ਕਮਾ ਰਿਹਾ, ਉੱਥੇ ਇੱਕ ਮਾਲ ਖੁੱਲ ਜਾਂਦਾ, ਦੋ ਗੇਟ ਆ, ਦੋ ਸਿਕਿਉਰਿਟੀ ਵਾਲੇ ਆ, ਅੰਦਰ ਜਾਓ, ਉਹ ਰੇਹੜੀ ਵਾਲੀ ਟੋਕਰ ਮਤਲਬ ਟੋਕਰੀ ਜੀ ਲਓ, ਦੋ ਬੰਦੇ ਬਿੱਲ ਕੱਟਣ ਵਾਲੇ, ਉੱਥੋਂ ਚਾਰ ਬੰਦੇ ਉਹ ਕੰਪਨੀ ਵਾਲੇ ਉਹ ਕੰਮ ਚਲਾ ਰਹੇ ਆ। ਕੁੱਲ ਦੁਨੀਆ ਦਾ ਚ ਜਿੰਨਾ ਕੁੱਲ ਮੁਲਕ ਦਾ ਜਿਹੜਾ ਪਰਚੂਨ ਦਾ ਸਾਡਾ ਕਾਰੋਬਾਰ ਆ, ਕੱਲੀ ਵਾਲਮਾਰਟ ਦਾ, ਵਾਲਮਾਰਟ ਕੰਪਨੀ ਦਾ ਇੰਨਾ ਕਾਰੋਬਾਰ ਆ। ਉਹ ਸਾਨੂੰ ਆਪਸ ਚ ਲੜਾ ਕੇ, ਪੇਂਡੂ ਵਰਸਸ ਸ਼ਹਿਰੀ ਬਣਾ ਕੇ, ਦੁਕਾਨਦਾਰ ਵਰਸਸ ਕਿਸਾਨ ਬਣਾ ਕੇ, ਧਰਮ ਦੇ ਨਾਮ ਤੇ, ਜਾਤਾਂ ਦੇ ਨਾਮ ਤੇ ਸਾਨੂੰ ਪਾੜ ਕੇ, ਅਸੀਂ ਸਾਰੇ ਕਿਰਤੀ ਲੋਕ ਆ, ਕੋਈ ਖੇਤੀ ਕਰਕੇ, ਕੋਈ ਮਜ਼ਦੂਰੀ ਕਰਕੇ, ਕੋਈ ਦਿਆਂ ਦੁਕਾਨਦਾਰੀ ਕਰਕੇ ਆਪਣੀ ਰੋਜੀ ਰੋਟੀ ਚਲਾ ਰਿਹਾ। ਸਾਡਾ ਵੀਰ ਵੀ ਅਧਿਆਪਨ ਦਾ ਕਿੱਤਾ ਕਰਕੇ ਆਪਣੀ ਰੋਜੀ ਰੋਟੀ ਚਲਾ ਰਿਹਾ ਸੀ। ਪਰ ਇਹ ਸਾਰਾ ਕੁਝ ਪੀੜਤ ਲੋਕਾਂ ਨੂੰ ਪੀੜਤ ਲੋਕਾਂ ਦੇ ਖਿਲਾਫ ਖੜਾ ਕਰਕੇ, ਅੱਜ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਆਇਆ, ਇਸ ਤਰ੍ਹਾਂ ਲੱਗਦਾ ਨਹੀਂ ਜਿਵੇਂ ਮੁੱਖ ਮੰਤਰੀ ਦਾ ਬਿਆਨ ਹੋਵੇ, ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਮਾਨਸਿਕ ਤਵਾਜ਼ਨ ਗਵਾ ਚੁੱਕੇ ਵਿਅਕਤੀ ਦਾ ਬਿਆਨ ਆ ਕਿ ਉਹਨੂੰ ਸੁਪਨੇ ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਦਿਸਦੀਆਂ ਨੇ। ਕਹਿੰਦਾ ਮੈਂ ਖੁੱਲੀ ਬਹਿਸ ਵਾਸਤੇ ਤਿਆਰ ਹਾਂ। ਜਦੋਂ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਜਦੋਂ ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ, ਪੁਲਿਸ ਦੀਆਂ ਧਾੜਾਂ ਸਾਡੇ ਤੇ ਚੜਾਈਆਂ, ਇਹ ਕਿਹਾ ਕਿ ਇੱਕ ਵੀ ਮੰਗ ਪੰਜਾਬ ਸਰਕਾਰ ਨਾਲ ਸੰਬੰਧਿਤ ਨਹੀਂ ਹੈ। ਹਿੰਦੁਸਤਾਨ ਦਾ ਕਨਸਟੀਟਿਊਸ਼ਨ ਕਹਿੰਦਾ ਕਿ agriculture is a state subject, ਖੇਤੀਬਾੜੀ ਸੂਬਿਆਂ ਦਾ ਅਧਿਕਾਰ ਖੇਤਰ ਆ, ਤੇ ਫਿਰ ਖੇਤੀ ਨਾਲ ਜੁੜੀਆਂ ਮੰਗਾਂ ਸੂਬਿਆਂ ਨਾਲ ਜੁੜੀਆਂ ਕਿਵੇਂ ਨਹੀਂ ਹੋ ਸਕਦੀਆਂ? ਅਸੀਂ ਖੁੱਲੀ ਬਹਿਸ ਦੀ ਚੁਣੌਤੀ ਦਿੱਤੀ, ਚੰਡੀਗੜ੍ਹ ਦੇ ਕਿਸਾਨ ਭਵਨ 'ਚ ਮੁੱਖ ਮੰਤਰੀ ਦੀ ਕੁਰਸੀ ਲਾ ਕੇ ਰੱਖੀ, ਤੇ ਇਸ ਬੁਜ਼ਦਿਲ ਤੇ ਨਲਾਇਕ ਆਦਮੀ 'ਚ ਜੁਰਤ ਨਹੀਂ ਸੀ ਕਿ ਬਹਿਸ ਆ ਕੇ ਕਰ ਸਕਦਾ। ਹੁਣ ਵੀ ਵਾਧ ਘਾਟ 'ਚ ਬੋਲ ਰਿਹਾ, ਕਿਹੜੇ ਮੁੱਦੇ ਤੇ ਬਹਿਸ ਕਰਨੀ ਚਾਹੁੰਦਾ? ਖੜੇ ਕਿਸੇ ਮੁੱਦੇ ਤੇ? ਨਸ਼ਿਆਂ ਤੇ ਬਹਿਸ ਕਰਨੀ ਚਾਹੁੰਦਾ? ਕਿਹੜੇ ਤੇ ਮੁੱਦੇ ਤੇ ਕਰਨੀ ਚਾਹੁੰਦਾ? ਕਿਸਾਨਾਂ ਦਾ ਭਲਾ ਕਰਤਾ ਤੂੰ, ਦੁਕਾਨਦਾਰਾਂ ਦਾ ਭਲਾ ਕਰਤਾ, ਦੱਸ ਕਿੰਦਾ ਭਲਾ ਕੀਤਾ? ਕਿਹੜੇ ਮੁੱਦੇ ਤੇ ਬਹਿਸ ਕਰਨੀ ਆ? ਹਰ ਮੁੱਦੇ ਤੇ ਤੁਹਾਡੀ ਸਰਕਾਰ ਫੇਲ ਹੋ ਚੁੱਕੀ ਆ। ਤੇ ਇੱਕ ਜ਼ਬਰ ਦਾ ਕੁਹਾੜਾ ਜਿਹੜਾ ਪੂਰੇ ਪੰਜਾਬ 'ਚ ਜਿਸ ਤਰ੍ਹਾਂ ਕੇਂਦਰ ਸਰਕਾਰ ਚਲਾ ਰਹੀ ਹੈਗੀ ਆ, ਕਾਨੂੰਨ ਆ ਗਏ ਬੀਐਨਐਸ ਦਾ ਸੈਕਸ਼ਨ ਇੱਕ ਸੌ ਤੇਰਾਂ, ਜਿਹੜਾ ਹਰ ਵਿਰੋਧ ਪ੍ਰਦਰਸ਼ਨ ਨੂੰ ਅੱਤਵਾਦੀ ਸਰਗਰਮੀ 'ਚ ਘੇਰੇ 'ਚ ਲੈ ਕੇ ਆਉਂਦਾ।
ਇਹਦੇ ਖਿਲਾਫ ਸਾਨੂੰ ਇਕੱਠੇ ਹੋਣ ਤੇ ਬੋਲਣ ਦੀ ਜ਼ਰੂਰਤ ਆ। ਤੇ ਆਖਰੀ ਗੱਲ, ਜਿਸ ਮੁੱਦੇ ਲਈ ਅਸੀਂ ਇਕੱਠੇ ਹੋਏ ਆ ਕਿ ਉਹ ਦੋਸ਼ੀ ਪੁਲਿਸ ਅਧਿਕਾਰੀਆਂ ਤੇ ਕਤਲ ਦਾ ਪਰਚਾ ਦਰਜ ਕਰਕੇ ਉਹ ਸਾਡੇ ਵੀਰ ਦੇ ਭੋਗ ਤੋਂ ਪਹਿਲਾਂ ਜੇਲ੍ਹ ਦੇ ਵਿੱਚ ਸੁੱਟੇ ਹੋਣੇ ਚਾਹੀਦੇ ਆ। ਜਿਹੜੇ ਪੁਲਿਸ ਅਧਿਕਾਰੀ ਵਾਰ-ਵਾਰ ਪਰਿਵਾਰ ਨਾਲ ਗੱਲਾਂ ਕਰ ਰਹੇ ਆ, ਉਹ ਪਹਿਲਾਂ ਉਹਨਾਂ ਨੂੰ ਕਤਲ ਦੇ ਪਰਚੇ 'ਚ ਜੇਲ੍ਹ 'ਚ ਸੁੱਟ ਕੇ ਆਉਣ, ਸਮੇਤ C I A ਸਟਾਫ ਦਾ ਜਿਹੜਾ ਇੰਚਾਰਜ ਆ ਉਹਦੇ ਸਮੇਤ। ਇਸ ਮਾਮਲੇ ਦੀ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਆ ਟਾਈਮ ਬਾਉਂਡ ਹੋਣੀ ਚਾਹੀਦੀ ਆ, ਕਿਉਂਕਿ ਪੁਲਿਸ ਨੇ ਆਪਣੇ ਹੀ ਲੋਕਾਂ ਨੂੰ ਬਚਾਉਣਾ, ਉਹਨੇ ਕਾਰਵਾਈ ਨਹੀਂ ਕਰਨੀ। ਆ ਜਿਹੜੀਆਂ ਪਰਸੋਂ ਅਖਬਾਰਾਂ 'ਚ ਖਬਰਾਂ ਲੱਗੀਆਂ ਕਿ ਇੱਕ ਮੁੰਡੇ ਨੂੰ ਨੱਕ ਤੇ ਮੂੰਹ 'ਚ ਪਾਣੀ ਪਾ ਕੇ ਜਿਸ ਤਰ੍ਹਾਂ ਤੜਫਾ ਕੇ ਮਾਰਿਆ, ਬਾਅਦ 'ਚ ਸਿੱਟ ਦਿੱਤਾ ਗਿਆ ਪਾਣੀ 'ਚ ਕਿ ਵੀ ਇਹ ਡੁੱਬ ਕੇ ਮਰਿਆ। ਉਹ ਜੁਡੀਸ਼ੀਅਲ ਇਨਕੁਆਇਰੀ ਹੋਈ, ਉਹਦੇ 'ਚੋਂ ਪਤਾ ਲੱਗਾ ਕਿ ਇਹ ਬੰਦੇ ਨੂੰ ਪਹਿਲਾਂ ਮਾਰਿਆ ਇਹਨਾਂ ਨੇ, ਫੇਰ ਪਾਣੀ 'ਚ ਸੁੱਟਿਆ। ਪੁਲਿਸ ਨੇ ਜਾਂਚ ਨਹੀਂ ਕਰਨੀ, ਜੁਡੀਸ਼ੀਅਲ ਇਨਕੁਆਇਰੀ। ਇਹ ਨਹੀਂ ਕਿ ਸਭ ਕੁਝ ਉਹਦੇ ਨਾਲ ਠੀਕ ਹੋ ਜਾਊਗਾ, ਪਰ ਇਹਨਾਂ ਦੇ ਮੁਕਾਬਲਤਨ ਇੱਕ ਆਸ ਹੋਊਗੀ ਸਾਨੂੰ ਇਨਸਾਫ ਦੀ। ਤੇ ਪਰਿਵਾਰ ਨਰਿੰਦਰਦੀਪ ਦੀ ਧਰਮ ਪਤਨੀ ਨੂੰ ਸਰਕਾਰੀ ਨੌਕਰੀ ਤੇ ਪਰਿਵਾਰ ਨੂੰ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਉਸ ਪਰਿਵਾਰ ਦਾ ਜਿਹੜਾ ਰੋਟੀ ਕਮਾਉਣ ਵਾਲਾ ਬੱਚਾ ਸੀਗਾ, ਬੰਦਾ ਸੀਗਾ, ਉਹ ਤੁਸੀਂ ਕੋਹ ਕੋਹ ਕੇ ਜਿਹੜਾ ਸੀਗਾ ਮਾਰ ਦਿੱਤਾ। ਤੋ ਅੱਜ ਜਿਸ ਤਰ੍ਹਾਂ ਗੋਨਿਆਣਾ ਦੇ ਸਾਡੇ ਦੁਕਾਨਦਾਰ ਵੀਰਾਂ ਨੇ, ਸਾਡੇ ਰੇਹੜੀ ਵਾਲੇ ਵੀਰਾਂ ਨੇ, ਸਾਡੇ ਵਪਾਰੀ ਵੀਰਾਂ ਨੇ ਇਸ ਪਰਿਵਾਰ ਦੇ ਨਾਲ ਇੱਕ ਮੁੱਠਤਾ ਪ੍ਰਗਟ ਕੀਤੀ। ਤੇ ਗੋਨਿਆਣਾ ਮੰਡੀ ਬਾਰੇ ਸੁਣਿਆ ਸੀ ਕਿ ਬਹੁਤ ਜੁਰਤ ਵਾਲੇ ਲੋਕ ਆ, ਹੱਕ ਸੱਚ ਲਈ ਖੜਦੇ ਆ। ਆ ਸਾਡੇ ਅੱਜ ਆਉਣ ਤੋਂ ਪਹਿਲਾਂ ਇੱਥੇ ਤੁਸੀਂ ਦਿਖਾਤਾ। ਠੀਕ ਆ, ਕੁਝ ਲੋਕਾਂ ਨੇ ਖੋਲੀਆਂ ਦੁਕਾਨਾਂ, ਪਰ ਜਦੋਂ ਅਪੀਲ ਕੀਤੀ ਉਹਨਾਂ ਨੇ ਵੀ ਬੰਦ ਕਰਤੀਆਂ। ਜਿਵੇਂ ਪਹਿਲੇ ਬੁਲਾਰੇ ਕਹਿ ਕੇ ਗਏ ਆ, ਜੇ ਪਰਿਵਾਰ ਨਾਲੋਂ ਬਹੁਤ ਮਿੱਠੇ ਪਿਆਰੇ ਹੋਣਗੇ, ਪਰਿਵਾਰ ਵਾਲਿਆਂ ਨੂੰ ਬੇਨਤੀ ਆ ਅਲਰਟ ਰਹੋ। ਇਹ ਜਦੋਂ ਇਹ ਚੜੇ ਹੋਣ ਤਾਂ ਇਹਨਾਂ ਵਰਗਾ ਕਸਾਈ ਕੋਈ ਨਹੀਂ, ਤੇ ਜਦੋਂ ਇਹ ਫਸ ਜਾਣ ਫਿਰ ਇਹ ਕਿਸੇ ਪੱਧਰ ਤੱਕ ਵੀ ਮਿੰਨਤਾਂ ਕਰਨ ਤੱਕ ਜਾਂਦੇ। ਇਹਨਾਂ 'ਚ ਰੀੜ੍ਹ ਦੀ ਹੱਡੀ ਨਹੀਂ ਹੁੰਦੀ। ਇਹ ਗਲੀ ਦੇ ਜਿਹੜੇ ਨਾਲੀ ਦੇ ਕੀੜੇ ਨਹੀਂ ਹੁੰਦੇ ਕਿ ਜਿਨ੍ਹਾਂ 'ਚ ਕੋਈ ਹੱਡੀ ਨਹੀਂ ਹੁੰਦੀ, ਇਹਨਾਂ ਦੀ ਕੋਈ ਰੀੜ੍ਹ ਨਹੀਂ ਹੁੰਦੀ। ਜਿੱਥੇ ਕਹੋ ਉੱਥੇ ਪਰਿਵਾਰਾਂ ਸਮੇਤ ਵਿਛਣ ਤੱਕ ਜਾਂਦੇ, ਮਾਫੀ ਮੰਗਣ ਤੱਕ ਜਾਂਦੇ ਆ। ਇਹਨਾਂ ਦੇ ਮਗਰਮੱਛੀ ਹੰਝੂਆਂ ਤੇ, ਇਹਨਾਂ ਦੀ ਕਿਸੇ ਗੱਲ ਤੇ ਯਕੀਨ ਨਾ ਕਰਿਓ। ਜਿੰਨਾ ਸਮਾਂ ਸਾਡੇ ਵੀਰ ਦੇ ਕਾਤਲ ਕਤਲ ਦੇ ਪਰਚੇ ਤੇ ਜੇਲ੍ਹ 'ਚ ਨਹੀਂ ਸਿੱਟੇ ਜਾਂਦੇ, ਤੇ ਬਾਕੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਕਹਿੰਦਾ ਕਹਾਉਂਦਾ ਭਾਵੇਂ ਆਜੇ, ਕਰਨਲ ਬਾਠ ਦੀ ਪਤਨੀ ਨੂੰ ਮੁੱਖ ਮੰਤਰੀ ਨੇ ਭਰੋਸਾ ਦਿੱਤਾ ਸੀ ਤੇ ਜਿਸ ਐਸਐਸਪੀ ਦੇ ਖਿਲਾਫ ਉਹਦਾ ਗਿਲਾ ਸੀ, ਸ਼ਿਕਾਇਤ ਸੀ, ਮੁੱਖ ਮੰਤਰੀ ਨੇ ਕਰਨਲ ਬਾਠ ਦੀ ਪਤਨੀ ਜੋ ਵਾਅਦਾ ਕੀਤਾ ਪੂਰਾ ਨਹੀਂ ਕੀਤਾ। ਹਾਂ, ਉਸ ਐਸਐਸਪੀ ਨੂੰ ਡੀਆਈਜੀ ਜ਼ਰੂਰ ਬਣਾ ਦਿੱਤਾ ਤੇ ਆ ਬਠਿੰਡੇ ਦੀ ਐਸਐਸਪੀ ਨੂੰ ਵੀ ਡੀਆਈਜੀ ਬਣਾਉਣਾ, ਇੱਥੇ ਹੀ ਤੁਸੀਂ, ਇੱਥੇ ਹੀ ਮੈਂ। ਪਰ ਰੋਕ ਸਕਦੇ ਹੋ, ਕਾਰਵਾਈ ਕਰਾ ਸਕਦੇ ਹੋ ਤਾਂ ਕਿਸੇ ਸਿਆਸੀ ਪਾਰਟੀ ਜੇ ਬਾਰ-ਬਾਰ ਉਹ ਸੱਤਾ ਚ ਆਉਣ ਲਈ ਫਿਰਦੇ ਆ, ਕਿਸੇ ਹੋਰ ਤੋਂ ਨਹੀਂ, ਤੁਹਾਡਾ ਇਕੱਠ, ਤੁਹਾਡਾ ਏਕਾ, ਤੁਹਾਡਾ ਭਾਈਚਾਰਾ, ਅਸੀਂ ਪਿੰਡਾਂ ਵਾਲੇ, ਸ਼ਹਿਰਾਂ ਵਾਲੇ, ਦੁਕਾਨਦਾਰ, ਕਿਸਾਨ, ਮਜ਼ਦੂਰ, ਇਹ ਕਿਸੇ ਨਾਲ ਵੀ ਵਾਪਰ ਸਕਦਾ। ਇਹ ਕਤਲ ਨੇ ਸਾਬਤ ਕਰਤਾ ਕਿਸੇ ਬੰਦੇ ਨੂੰ ਨਾ ਪੰਜਾਬ ਨੇ ਜਗ੍ਹਾ, ਪੁਲਿਸ ਨੇ ਜਗ੍ਹਾ ਵੇਖਣੀ, ਨਾ ਵਜ੍ਹਾ ਵੇਖਣੀ, ਕਿਸੇ ਬੰਦੇ ਨੂੰ ਕਿਸੇ ਵੇਲੇ ਕਿਸੇ ਜਗ੍ਹਾ ਕੋਹ ਕੋਹ ਕੇ, ਤੜਫਾ ਤੜਫਾ ਕੇ ਮਾਰ ਸਕਦੀ ਹੈ। ਇਸ ਕਰਕੇ ਇਸ ਅੱਗ ਨੂੰ ਇਹ ਨਾ ਸਮਝੀਏ ਕਿ ਇਸ ਪਰਿਵਾਰ 'ਚ ਲੱਗੀ ਹੈ। ਇਹ ਅੱਗ ਜੇ ਨਾ ਬੁਝਾਈ, ਇਹਨੇ ਪਤਾ ਨਹੀਂ ਕਿੱਥੇ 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 ਜਿਹੜਾ ਹੈਗਾ ਫੈਲਣਾ। ਆਓ ਇਹਨੂੰ ਰਲ ਮਿਲ ਕੇ ਸਾਰੇ ਰੋਕੀਏ। ਤੁਹਾਡਾ ਏਕਾ, ਤੁਹਾਡੀ ਤਾਕਤ ਹੀ ਪਰਿਵਾਰ ਨੂੰ ਇਨਸਾਫ ਦਵਾ ਸਕਦੀ ਆ। ਉਹੀ ਇਸ ਪੁਲਸੀਆ ਸਟੇਟ ਦੇ ਖਿਲਾਫ ਜਿਹੜੀ ਆ ਉਹ ਚਟਾਨ ਬਣ ਕੇ ਖੜ ਸਕਦੀ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।